ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 29। ਜ਼ਿੰਦਗੀ ਵਿੱਚ ਸਭ ਤੋਂ ਵੱਡਾ ਇਨਕਲਾਬ ਤੱਕਿਆ ਦੇਸ਼ ਦੀ ਆਜ਼ਾਦੀ ਜਾਂ ਦੇਸ਼ ਦਾ ਬਟਵਾਰਾ। 1885 ਈਸਵੀ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਵਜੂਦ ਵਿੱਚ ਆਈ। ਪਹਿਲਾਂ ਪਹਿਲ ਉਹ ਅਰਧ ਸਰਕਾਰੀ ਪਾਰਟੀ ਹੀ ਸਮਝੀ ਜਾਂਦੀ ਸੀ। ਫਿਰ ਸਹਿਜ-ਸਹਿਜ ਉਸਨੇ ਸਰਕਾਰ ਦੇ ਕੁਝ ਕਾਨੂੰਨਾਂ ਉੱਤੇ ਨੁਕਤਾਚੀਨੀ ਸ਼ੁਰੂ ਕਰ ਦਿੱਤੀ। ਜਿਉਂ-ਜਿਉਂ ਕਾਂਗਰਸ ਸਰਕਾਰ ਤੋਂ ਦੂਰ ਹੁੰਦੀ ਗਈ, ਗਰੀਬ ਤੇ ਸਮਝਦਾਰ ਜਨਤਾ ਉਸ ਵੱਲ ਝੁਕਦੀ ਗਈ। 1905 ਈਸਵੀ ਵਿੱਚ ਕਾਂਗਰਸ ਨੇ ਵਿਦੇਸ਼ੀ ਮਾਲ ਦੇ ਬਾਈਕਾਟ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ। ਗਰੀਬ ਜਨਤਾ ਨੇ ਇਸ ਲਹਿਰ ਨੂੰ ਬਹੁਤ ਅਪਣਾਇਆ। ਸਰਕਾਰ ਸਮਝ ਗਈ ਕਿ ਕਾਂਗਰਸ ਦਾ ਅਸਲ ਨਿਸ਼ਾਨਾ ਕੀ ਹੈ। ਉਸ ਦੇ ਵਿਰੋਧ ਵਿੱਚ ਸਰਕਾਰ ਨੇ ਮੁਸਲਿਮ ਲੀਗ ਖੜ੍ਹੀ ਕਰ ਦਿੱਤੀ। ਢਾਕੇ ਵਿੱਚ 1906 ਈਸਵੀ ਨੂੰ ਮੁਸਲਿਮ ਲੀਗ ਦਾ ਪਹਿਲਾ ਜਲਸਾ ਹੋਇਆ। ਉਸ ਵਿੱਚ ਮੁਸਲਿਮ ਲੀਗ ਨੇ ਮਜ਼ਹਬ ਦੇ ਆਧਾਰ 'ਤੇ ਮੁਸਲਮਾਨਾਂ ਵਾਸਤੇ ਵੱਖਰੀਆਂ ਚੋਣਾਂ ਤੇ ਹਾਕਮੇ ਰੱਖਣ ਦੀ ਮੰਗ ਕਰ ਦਿੱਤੀ। ਅਗਲੇ ਸਾਲ ਮੁਸਲਿਮ ਲੀਗ ਦਾ ਇੱਕ ਡੈਪੂਟੇਸ਼ਨ ਵਾਇਸਰਾਏ ਹਿੰਦ ਲਾਰਡ ਮਿੰਟੋ ਨੂੰ ਮਿਲਿਆ। ਗੱਲ ਪਹਿਲਾਂ ਹੀ ਗਿਣੀ ਹੋਈ ਸੀ। 1909 ਈਸਵੀ ਵਿੱਚ ਮਿੰਟੋ ਮਾਰਲੇ ਰਿਫਾਰਮਜ਼ ਐਕਟ ਰਾਹੀਂ ਮੁਸਲਮਾਨਾਂ ਨੂੰ ਲੋੜ ਤੋਂ ਵਧੇਰੇ ਹੱਕ ਦਿੱਤੇ ਗਏ। ਉਸ ਸਮੇਂ ਲਾਰਡ ਮਿੰਟੋ ਦੀ ਪਤਨੀ ਨੇ ਇੰਗਲੈਂਡ ਨੂੰ ਇੱਕ ਚਿੱਠੀ ਲਿਖੀ ਕਿ ਮੁਸਲਮਾਨਾਂ ਨੂੰ ਮਜ਼ਹਬ ਦੇ ਨਾਮ 'ਤੇ ਵੱਖਰੇ ਹੱਕ ਦੇ ਕੇ ਅਸਾਂ ਹਿੰਦੁਸਤਾਨ ਦੀ ਆਜ਼ਾਦੀ 40 ਸਾਲ ਪਿੱਛੇ ਪਾ ਦਿੱਤੀ ਹੈ। 1914 ਈਸਵੀ ਵਿੱਚ ਪਹਿਲਾ ਸੰਸਾਰ ਯੁੱਧ ਸ਼ੁਰੂ ਹੋ ਗਿਆ। ਉਸ ਜੰਗ ਵਿੱਚ ਕਾਂਗਰਸ ਨੇ ਅੰਗਰੇਜ਼ਾਂ ਦੀ ਮਦਦ ਇਸ ਆਸ ਉੱਤੇ ਕੀਤੀ ਕਿ ਸ਼ਾਇਦ ਖੁਸ਼ ਹੋ ਕੇ ਅੰਗਰੇਜ਼ ਭਾਰਤੀਆਂ ਨੂੰ ਕੁਝ ਅਖਤਿਆਰ ਸੌਂਪ ਦੇਣਗੇ। ਇੱਥੇ ਹੀ ਬਸ ਨਹੀਂ, ਮੁਸਲਿਮ ਲੀਗ ਨੂੰ ਖੁਸ਼ ਕਰਨ ਬਦਲੇ 1916 ਈਸਵੀ ਵਿੱਚ ਲਖਨਊ ਪੈਕਟ ਰਾਹੀਂ ਕਾਂਗਰਸ ਨੇ ਮੁਸਲਮਾਨਾਂ ਦੇ ਵੱਖਰੇ ਹੱਕ ਮੰਨ ਲਏ। 1918 ਈਸਵੀ ਵਿੱਚ ਕਾਂਗਰਸ ਨੇ ਹਕੂਮਤ ਨੌ ਆਬਾਦੀ ਦੀ ਮੰਗ ਕਰ ਦਿੱਤੀ। ਅੰਗਰੇਜ਼ ਕਰਮਚਾਰੀ ਅੱਗੇ ਨਾਲੋਂ ਵੀ ਸਖਤ ਹੋ ਗਏ। ਯੂਰਪ ਦੀ ਜੰਗ ਵਿੱਚ ਅੰਗਰੇਜ਼ ਜਿੱਤ ਗਏ। ਕਾਂਗਰਸ ਉਡੀਕਣ ਲੱਗੀ ਕਿ ਜੰਗ ਵਿੱਚ ਕੀਤੀ ਮਦਦ ਦੇ ਬਦਲੇ ਅੰਗਰੇਜ਼ ਉਸ ਨੂੰ ਬਹੁਤ ਸਾਰੇ ਹੱਕ ਦੇ ਦੇਣਗੇ, ਪਰ ਗੋਰੀ ਸਰਕਾਰ ਨੇ ਦਿੱਤਾ ਰੋਲਟ ਐਕਟ। ਕਾਂਗਰਸ ਨੇ ਇਸ ਕਾਨੂੰਨ ਦਾ ਵਿਰੋਧ ਸ਼ੁਰੂ ਕਰ ਦਿੱਤਾ। 6 ਅਪ੍ਰੈਲ ਨੂੰ ਰੋਲਟ ਐਕਟ ਦੇ ਖਿਲਾਫ ਸਾਰੇ ਮੁਲਕ ਵਿੱਚ ਹੜਤਾਲ ਹੋਈ। ਮਹਾਤਮਾ ਗਾਂਧੀ ਨੇ ਸੱਤਿਆਗ੍ਰਹਿ ਦੀ ਧਮਕੀ ਦਿੱਤੀ ਤਾਂ ਉਸ ਨੂੰ 10 ਅਪ੍ਰੈਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਗੱਲੋਂ ਮੁਲਕ ਵਿੱਚ ਵਧੇਰੇ ਰੋਸ ਵੱਧ ਗਿਆ। ਥਾਂ-ਥਾਂ ਜਲਸੇ ਸ਼ੁਰੂ ਹੋ ਗਏ। ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਜਲਿਆਂ ਵਾਲੇ ਬਾਗ ਵਿੱਚ ਹਜ਼ਾਰਾਂ ਲੋਕ ਇਕੱਠੇ ਹੋ ਗਏ। ਉਹਨਾਂ ਦਾ ਰੋਸ ਬਿਲਕੁਲ ਸ਼ਾਂਤਮਈ ਵਾਲਾ ਸੀ, ਪਰ ਪੰਜਾਬ ਦੇ ਗਵਰਨਰ ਸਰ ਮਾਈਕਲ ਓਡਵਾਇਰ ਦੇ ਹੁਕਮ ਨਾਲ ਜਨਰਲ ਡਾਇਰ ਨੇ ਗੋਲੀ ਚਲਾ ਕੇ ਹਜ਼ਾਰਾਂ ਨਿਹੱਥੇ ਤੇ ਬੇਕਸੂਰ ਆਦਮੀ ਮਾਰ ਦਿੱਤੇ। ਜਲਿਆਂਵਾਲੇ ਦੇ ਇਸ ਖੂਨੀ ਸਾਕੇ ਦੇ ਕਾਰਨ ਦੇਸ਼ ਵਿੱਚ ਵਿਦਰੋਹ ਦੀ ਅੱਗ ਭੜਕ ਉੱਠੀ। ਥੋੜ੍ਹੇ-ਥੋੜ੍ਹੇ ਬਹਾਨੇ ਦਾ ਆਸਰਾ ਲੈ ਕੇ ਅੰਗਰੇਜ਼ ਨੇ ਮੁਲਕ ਦੇ ਕਈ ਹਿੱਸਿਆਂ ਵਿੱਚ ਬੜੇ ਜ਼ੁਲਮ ਕੀਤੇ।
ਅਗਲੇ ਸਾਲ ਕਾਂਗਰਸ ਨੇ ਨਾ ਮਿਲਵਰਤਨ ਲਹਿਰ ਸ਼ੁਰੂ ਕਰ ਦਿੱਤੀ। 1921 ਵਿੱਚ ਪ੍ਰਿੰਸ ਆਫ ਵੇਲਜ਼ ਹਿੰਦ ਆਇਆ। ਭਾਰਤੀਆਂ ਨੇ ਉਸ ਦਾ ਪੂਰੀ ਤਰ੍ਹਾਂ ਬਾਈਕਾਟ ਕੀਤਾ। ਕਾਂਗਰਸ ਨੇ ਮਹਾਤਮਾ ਗਾਂਧੀ ਨੂੰ ਪੂਰਨ ਲੀਡਰ ਮੰਨ ਕੇ ਨਾਫਰਮਾਨੀ ਦੀ ਲਹਿਰ ਚਲਾਈ। 1927 ਈਸਵੀ ਵਿੱਚ ਸਾਈਮਨ ਕਮਿਸ਼ਨ ਹਿੰਦ ਆਇਆ। ਲੋਕਾਂ ਨੇ ਉਸ ਦਾ ਵੀ ਬਾਈਕਾਟ ਕੀਤਾ, ਪਰ ਅੰਗਰੇਜ਼ ਦੇ ਕੰਨ ਤੇ ਜੂੰ ਤੱਕ ਨਾ ਸਰਕੀ। ਅਖੀਰ ਲਾਹੌਰ ਇਜਲਾਸ ਵਿੱਚ 1 ਜਨਵਰੀ ਦੇ ਸ਼ੁਰੂ ਹੁੰਦਿਆਂ ਹੀ ਰਾਤ ਦੇ 12:05 ਉੱਤੇ ਕਾਂਗਰਸ ਨੇ ਪੂਰਨ ਸਵਰਾਜ ਦੀ ਮੰਗ ਦਾ ਐਲਾਨ ਕਰ ਦਿੱਤਾ। ਇੱਕ ਲੰਬੀ ਲੜਾਈ ਸ਼ੁਰੂ ਹੋ ਗਈ। ਜਿੱਥੇ ਬਾਕੀ ਸਭ ਪੋਲੀਟੀਕਲ ਪਾਰਟੀਆਂ ਅੰਗਰੇਜ਼ਾਂ ਤੋਂ ਆਜ਼ਾਦੀ ਹਾਸਲ ਕਰਨ ਵਾਸਤੇ ਲੜ ਰਹੀਆਂ ਸਨ, ਉੱਥੇ ਮੁਸਲਿਮ ਲੀਗ ਅੰਗਰੇਜ਼ਾਂ ਦੇ ਨਾਲ-ਨਾਲ ਹਿੰਦੂ ਬਹੁਗਿਣਤੀ ਤੋਂ ਵੀ ਆਜ਼ਾਦ ਹੋਣ ਦੀ ਤਿਆਰੀ ਕਰ ਰਹੀ ਸੀ। 1939 ਈਸਵੀ ਵਿੱਚ ਦੂਸਰਾ ਸੰਸਾਰ ਯੁੱਧ ਸ਼ੁਰੂ ਹੋ ਗਿਆ। ਇਸ ਲੜਾਈ ਨੇ ਸਾਰੀ ਦੁਨੀਆ ਦੇ ਹਾਲਾਤ ਬਦਲ ਦਿੱਤੇ। ਕਾਂਗਰਸ ਨੇ ਸ਼ਾਂਤਮਈ ਮੋਰਚਾ ਜਾਰੀ ਰੱਖਿਆ। ਅੰਗਰੇਜ਼ਾਂ ਵੱਲੋਂ ਵੀ ਕਈ ਵਾਰ ਕਈ ਤਜਵੀਜ਼ਾਂ ਪੇਸ਼ ਹੁੰਦੀਆਂ ਰਹੀਆਂ, ਕਦੇ ਕ੍ਰਿਪਸ ਸਕੀਮ, ਕਦੇ ਕੈਬਨਿਟ ਮਿਸ਼ਨ ਸਕੀਮ, ਪਰ ਕੋਈ ਗੱਲ ਸਿਰੇ ਨਾ ਚੜ੍ਹੀ। ਮੁਸਲਿਮ ਲੀਗ ਕਾਂਗਰਸ ਤੋਂ ਬਹੁਤ ਦੂਰ ਹੋ ਗਈ। ਅੰਗਰੇਜ਼ ਸਰਕਾਰ ਦੀ ਸ਼ਹਿ ਉੱਤੇ ਮੁਸਲਿਮ ਲੀਗ ਨੇ 16 ਅਗਸਤ 1946 ਈਸਵੀ ਨੂੰ ਡਾਇਰੈਕਟ ਐਕਸ਼ਨ ਸ਼ੁਰੂ ਕਰ ਦਿੱਤਾ। ਕਲਕੱਤੇ ਵਿੱਚ ਹਿੰਦੂ ਮੁਸਲਿਮ ਫਸਾਦ ਹੋ ਗਿਆ। ਲਹੂ ਦੀ ਹੋਲੀ ਸ਼ੁਰੂ ਹੋ ਗਈ। ਡੇਢ ਹਫ਼ਤੇ ਵਿੱਚ 20,000 ਦੇ ਕਰੀਬ ਆਦਮੀ ਮਰ ਗਏ ਤੇ 70-80 ਹਜ਼ਾਰ ਫੱਟੜ ਹੋਏ। ਇਸਤਰੀਆਂ ਦੀ ਜੋ ਬੇਪਤੀ ਹੋਈ, ਉਹ ਕਹਿਣ ਸੁਣਨ ਤੋਂ ਬਾਹਰ ਹੈ। ਅਕਤੂਬਰ ਵਿੱਚ ਮੁਸਲਿਮ ਲੀਗ ਨੇ ਨਵਾਖਲੀ ਵਿੱਚ ਕਈ ਪਿੰਡਾਂ ਵਿੱਚੋਂ ਹਿੰਦੂਆਂ ਨੂੰ ਤਬਾਹ ਕਰ ਦਿੱਤਾ। ਨਵਾਖਲੀ ਦਾ ਬਦਲਾ ਹਿੰਦੂਆਂ ਨੇ ਬਿਹਾਰ ਵਿੱਚ ਲਿਆ। ਇਹ ਚੜ੍ਹਦੇ ਵਿੱਚ ਲੱਗੀ ਅੱਗ ਪੱਛਮ ਵਿੱਚ ਵੀ ਪਹੁੰਚ ਪਈ। ਸੂਬਾ ਸਰਹੰਦ ਵਿੱਚ ਵੀ ਫਸਾਦ ਸ਼ੁਰੂ ਹੋ ਗਏ। ਅੰਤ ਪੰਜਾਬ ਦੇ ਕੁਝ ਹੋਰ ਸ਼ਹਿਰਾਂ ਵਿੱਚ ਵੀ ਇਹ ਅੱਗ ਭੜਕ ਉੱਠੀ। ਇਹਨਾਂ ਖੂਨੀ ਫਸਾਦਾਂ ਦਾ ਸਿੱਟਾ 3 ਜੂਨ 1947 ਈਸਵੀ ਨੂੰ ਪਾਕਿਸਤਾਨ ਦਾ ਐਲਾਨ ਹੋ ਗਿਆ। ਅੰਤ 15 ਅਗਸਤ 1947 ਈਸਵੀ ਨੂੰ ਹਿੰਦੁਸਤਾਨ ਆਜ਼ਾਦ ਹੋ ਗਿਆ, ਪਰ ਨਾਲ ਹੀ ਉਸ ਦੇ ਤਿੰਨ ਟੁਕੜੇ ਹੋ ਗਏ। ਗੈਰ ਮੁਸਲਿਮ ਬਹੁ ਗਿਣਤੀ ਦੇ ਇਲਾਕਿਆਂ ਵਿੱਚ ਪਾਕਿਸਤਾਨ। ਪਾਕਿਸਤਾਨ ਅੱਗੇ ਦੋ ਭਾਗਾਂ ਵਿੱਚ ਵੰਡਿਆ ਗਿਆ। ਅੱਧਾ ਪੰਜਾਬ, ਸਿੰਧ, ਬਲੋਚਿਸਤਾਨ ਤੇ ਸਰਹੱਦੀ ਸੂਬਾ ਪੱਛਮੀ ਪਾਕਿਸਤਾਨ ਬਣਿਆ ਤੇ ਅੱਧਾ ਬੰਗਾਲ ਤੇ ਕੁਝ ਹਿੱਸਾ ਅਸਾਮ ਦਾ ਪੂਰਬੀ ਪਾਕਿਸਤਾਨ। ਅੰਕ 30। ਆਮਦਨ ਦੇ ਵਧਣ ਨਾਲ ਖਰਚ ਦਾ ਵਧ ਜਾਣਾ ਸੁਭਾਵਿਕ ਹੈ, ਪਰ ਉਸ ਸਮੇਂ ਮੇਰੀ ਆਮਦਨ ਰੋਜ਼ਾਨਾ ਖਰਚੇ ਨਾਲੋਂ ਵਧੇਰੇ ਸੀ। ਮੈਂ ਪੈਸੇ ਜਮ੍ਹਾਂ ਕਰਨ ਦੀ ਥਾਂ ਨਾਲੋਂ ਨਾਲ ਖਰਚ ਕਰੀ ਗਿਆ। ਘਰ ਦੇ ਖਰਚ ਤੇ ਬੱਚਿਆਂ ਦੀ ਪੜ੍ਹਾਈ ਦੇ ਖਰਚਾਂ ਤੋਂ ਜੋ ਕੁਝ ਬਚਦਾ, ਉਹ ਮੈਂ ਜ਼ਮੀਨ ਨੂੰ ਚੰਗੀ ਬਣਾਉਣ ਵਾਸਤੇ ਖਰਚ ਕਰੀ ਜਾਂਦਾ। ਪੁਰਾਣਾ ਕੱਚਾ ਘਰ ਢਾਹ ਕੇ ਪੱਕਾ ਬਣਾਇਆ, ਜੋ ਪਿੰਡ ਮੁਤਾਬਕ ਵਾਹਵਾ ਚੰਗਾ ਸੀ। ਫਿਰ ਖੇਤ ਵਿੱਚ ਖੂਹ ਲਵਾਇਆ ਤੇ ਇੱਕ ਮੁਰੱਬਾ ਬਾਗ ਲਾਉਣ ਦਾ ਕੰਮ ਆਰੰਭਿਆ, ਜਿਸ ਵਿੱਚੋਂ 18 ਏਕੜ ਲੱਗ ਗਿਆ ਸੀ ਜਦ ਪਾਕਿਸਤਾਨ ਬਣਿਆ। ਭਾਵੇਂ ਹਿੰਦੂ ਤੇ ਸਿੱਖ ਲੀਡਰ ਤਸੱਲੀਆਂ ਦਿਵਾਉਂਦੇ ਸਨ ਕਿ ਪਾਕਿਸਤਾਨ ਨਹੀਂ ਬਣੇਗਾ, ਪਰ ਪਾਕਿਸਤਾਨ ਇੱਕ ਹਕੀਕਤ ਬਣ ਕੇ ਸਾਹਮਣੇ ਆ ਰਿਹਾ ਸੀ। ਹੁਣ ਉਸ ਵੱਲੋਂ ਅੱਖਾਂ ਨਹੀਂ ਸਨ ਮੀਟੀਆਂ ਜਾ ਸਕਦੀਆਂ।
ਫਿਰ ਵੀ ਅਸੀਂ ਸਮਝਦੇ ਸਾਂ ਕਿ ਸਾਡਾ ਇਲਾਕਾ ਪਾਕਿਸਤਾਨ ਵਿੱਚ ਨਹੀਂ ਜਾਏਗਾ। ਜੋ ਕੁਝ ਵੱਡੇ ਲੀਡਰ ਇਸ਼ਾਰੇ ਕਰਦੇ ਸਨ, ਉਸ ਮੁਤਾਬਕ ਮੀਆਂ ਮੀਰ ਵਾਲੀ ਨਹਿਰ ਹੱਦ ਬਣਨੀ ਸੀ, ਭਾਵ ਲਾਹੌਰ ਸ਼ਹਿਰ ਪਾਕਿਸਤਾਨ ਵਿੱਚ ਤੇ ਮੀਆਂ ਮੀਰ ਛਾਉਣੀ ਭਾਰਤ ਵਿੱਚ। ਫਿਰ ਸਾਨੂੰ ਹੋਰ ਇਸ਼ਾਰਾ ਮਿਲਿਆ। ਗੁਰਦਾਸਪੁਰ ਦੀ ਤਹਿਸੀਲ ਸ਼ੱਕਰਗੜ੍ਹ ਤੇ ਬਟਾਲਾ ਅਤੇ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਪਾਕਿਸਤਾਨ ਵਿੱਚ ਤੇ ਲਾਹੌਰ ਦੀ ਅੱਧੀ ਤਹਿਸੀਲ ਲਾਹੌਰ ਛੱਡ ਕੇ ਬਾਕੀ ਸਾਰਾ ਜ਼ਿਲ੍ਹਾ ਲਾਹੌਰ ਭਾਰਤ ਵਿੱਚ। ਇਸ ਤਰ੍ਹਾਂ ਕਸ਼ਮੀਰ ਭਾਰਤ ਨਾਲੋਂ ਕੱਟਿਆ ਜਾਂਦਾ ਸੀ, ਕਿਉਂਕਿ ਉਸ ਸਮੇਂ ਬਟਾਲੇ ਵਿੱਚ ਦੀ ਹੀ ਕਸ਼ਮੀਰ ਨੂੰ ਇੱਕੋ ਇੱਕ ਸਹੂਲਤ ਵਾਲਾ ਰਸਤਾ ਸੀ। ਲਾਰਡ ਮਾਊਂਟਬੈਟਨ ਦੇ ਇਸ਼ਾਰੇ ਉੱਤੇ ਹੱਦਬੰਦੀ ਵਿੱਚ ਕੁਝ ਅਦਲਾ-ਬਦਲੀ ਕੀਤੀ ਗਈ। ਤਹਿਸੀਲ ਬਟਾਲਾ ਤੇ ਅਜਨਾਲਾ ਬਦਲੇ ਜ਼ਿਲ੍ਹਾ ਲਾਹੌਰ ਦੀਆਂ ਦੋ ਤਹਿਸੀਲਾਂ ਪਾਕਿਸਤਾਨ ਨੂੰ ਦੇ ਦਿੱਤੀਆਂ ਗਈਆਂ। ਸੋ ਆਖਰੀ ਹੱਦ ਇਉਂ ਬਣੀ: ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਸ਼ੱਕਰਗੜ੍ਹ ਪਾਕਿਸਤਾਨ ਵਿੱਚ ਤੇ ਬਾਕੀ ਸਾਰਾ ਜ਼ਿਲ੍ਹਾ ਭਾਰਤ ਵਿੱਚ। ਜ਼ਿਲ੍ਹਾ ਲਾਹੌਰ ਵਿੱਚੋਂ ਕਸੂਰ ਦੀ ਅੱਧੀ ਤਹਿਸੀਲ ਭਾਰਤ ਵਿੱਚ ਤੇ ਬਾਕੀ ਸਾਰਾ ਪਾਕਿਸਤਾਨ ਵਿੱਚ। ਇਸ ਤਰ੍ਹਾਂ ਸਾਡਾ ਪਿੰਡ ਪਾਕਿਸਤਾਨ ਵਿੱਚ ਆ ਗਿਆ। ਕਸੂਰ ਸਾਥੋਂ 4 ਮੀਲ ਸੀ, ਉਹ ਪਾਕਿਸਤਾਨ ਵਿੱਚ ਗਿਆ ਤੇ ਖੇਮਕਰਨ ਸਾਥੋਂ 7 ਮੀਲ ਸੀ, ਉਹ ਭਾਰਤ ਵਿੱਚ ਆਇਆ ਤੇ ਸਾਡਾ ਪਿੰਡ ਜਿੱਥੇ ਸਾਡਾ ਰਕਬਾ ਮੁੱਕਦਾ ਸੀ, ਉੱਥੋਂ ਭਾਰਤ ਸ਼ੁਰੂ ਹੋ ਗਿਆ, ਭਾਵ ਸਾਡਾ ਪਿੰਡ ਆਖਰੀ ਸੀ ਪਾਕਿਸਤਾਨ ਵਿੱਚ। ਦੇਸ਼ ਆਜ਼ਾਦ ਹੋ ਗਿਆ, ਪਰ ਨਾਲ ਹੀ ਮਾਤ ਭੂਮੀ ਦੇ ਤਿੰਨ ਟੁਕੜੇ ਹੋ ਗਏ। 14 ਅਗਸਤ ਨੂੰ ਪਾਕਿਸਤਾਨ ਦੇ ਲੀਡਰਾਂ ਨੇ ਰਾਜ ਦੀ ਵਾਗਡੋਰ ਸੰਭਾਲੀ ਤੇ 15 ਅਗਸਤ ਨੂੰ ਭਾਰਤ ਦੇ ਆਗੂਆਂ ਨੇ। ਤਹਿਸੀਲ ਕਸੂਰ ਬਾਰੇ ਉਸ ਦਿਨ ਕੋਈ ਫੈਸਲਾ ਨਾ ਹੋਇਆ। ਸਾਨੂੰ ਆਪਣੀ ਤਕਦੀਰ ਦਾ ਕੋਈ ਪਤਾ ਨਹੀਂ ਸੀ ਕਿ ਅਸੀਂ ਕਿਸ ਪਾਸੇ ਹਾਂ। ਅੰਤ 17 ਅਗਸਤ ਨੂੰ ਸਾਨੂੰ ਪਤਾ ਲੱਗਾ ਕਿ ਸਾਡਾ ਪਿੰਡ ਪਾਕਿਸਤਾਨ ਵਿੱਚ ਹੈ। ਜਿੱਥੇ ਸਾਡਾ ਰਕਬਾ ਮੁੱਕਾ, ਉੱਥੋਂ ਭਾਰਤ ਸ਼ੁਰੂ ਹੋ ਚੁੱਕਾ, ਉੱਥੋਂ ਭਾਰਤ ਸ਼ੁਰੂ ਹੋ ਗਿਆ। 18 ਅਗਸਤ ਨੂੰ ਸਵੇਰੇ 10 ਵਜੇ ਕਸੂਰ ਵਿੱਚ ਫਿਰਕਾਦਾਰਾਨਾ ਫਸਾਦ ਸ਼ੁਰੂ ਹੋ ਗਿਆ। ਕਸੂਰ ਸ਼ਹਿਰ ਵਿੱਚ ਮੁਸਲਮਾਨਾਂ ਦੀ ਵਸੋਂ 80% ਸੀ ਤੇ ਅੰਮ੍ਰਿਤਸਰ ਵੱਲੋਂ ਉੱਜੜ ਕੇ ਆਏ ਹੋਏ ਮੁਸਲਮਾਨ ਵੀ ਉੱਥੇ ਬਹੁਤ ਸਾਰੇ ਇਕੱਠੇ ਹੋ ਗਏ ਸਨ। ਸੋ ਸਾਰੇ ਸ਼ਹਿਰ ਵਿੱਚੋਂ ਹਿੰਦੂਆਂ ਸਿੱਖਾਂ ਨੂੰ ਉਜਾੜ ਦਿੱਤਾ ਗਿਆ। ਅਗਲੇ ਦਿਨ ਕਸੂਰ ਦੇ ਬਲਵਈਆਂ ਨੇ ਲਹਿੰਦੇ ਪਾਸੇ ਹਮਲਾ ਕਰਕੇ ਹਿਠਾੜ ਦੇ ਬਹੁਤ ਸਾਰੇ ਪਿੰਡ ਉਜਾੜ ਦਿੱਤੇ। ਹੁਣ ਸਾਨੂੰ ਵੀ ਫਿਕਰ ਲੱਗ ਗਿਆ। ਸਾਡੇ ਪਿੰਡ ਕਾਦੀਵਿੰਡ ਦੀ ਧਰਤੀ ਸਾਰੀ ਜੱਟ ਸਿੱਖਾਂ ਦੀ ਮਾਲਕੀ ਸੀ। ਮੁਸਲਮਾਨਾਂ ਦੀ ਗਿਣਤੀ ਭਾਵੇਂ ਸਾਡੇ ਨਾਲੋਂ ਵਧੇਰੇ ਸੀ, ਪਰ ਉਹਨਾਂ ਵਿੱਚੋਂ ਸ਼ਰਾਰਤੀ ਕੋਈ ਨਹੀਂ ਸੀ। ਫਿਰ ਉਹ ਸਾਰੇ ਲੋਕ ਸਿੱਖਾਂ ਵੱਲੋਂ ਸੁਖੀ ਸਨ, ਸੋ ਪਿੰਡ ਵਿੱਚ ਕੋਈ ਗੜਬੜ ਨਾ ਹੋਈ। ਪਰ ਜਦੋਂ ਲਹਿੰਦੇ ਪਾਸੇ ਦੇ ਪਿੰਡਾਂ ਦੇ ਹਿੰਦੂ ਸਿੱਖ ਉੱਜੜ ਕੇ ਸਾਡੇ ਪਿੰਡ ਵਿੱਚ ਦੀ ਚੜ੍ਹਦੇ ਨੂੰ ਲੰਘੇ ਤਾਂ ਅਸੀਂ ਵੀ ਸੋਚਾਂ ਵਿੱਚ ਪੈ ਗਏ। ਸਾਡੇ ਪਿੰਡ ਵਿੱਚੋਂ ਤਕੜਾ ਆਦਮੀ ਸੀ ਬਿਸ਼ਨ ਸਿੰਘ। ਉਹ ਦੋਵੇਂ ਭਰਾ ਬੜੇ ਜਵਾਨ ਤੇ ਮਾਰਖੋਰੇ ਸੁਭਾਅ ਦੇ ਸਨ। 20 ਅਗਸਤ ਨੂੰ ਪਿਛਲੇ ਪਹਿਰ ਉਹਨਾਂ ਆਪਣਾ ਬਾਲ ਬੱਚਾ ਕਾਲੀਏ ਸਨਖਤਰੇ ਨੂੰ ਤੋਰ ਦਿੱਤਾ। ਕਾਲੀਆ ਤੇ ਸਨਖਤਰਾ ਦੋਵੇਂ ਪਿੰਡ ਕੋਲ-ਕੋਲ ਹਨ, ਸਾਡੇ ਪਿੰਡ ਤੋਂ 4 ਮੀਲ ਦੂਰ ਹਨ। ਉਹ ਭਾਰਤ ਵਿੱਚ ਆ ਗਏ। ਪਾਕਿਸਤਾਨ ਦੀ ਹੱਦ ਉਹਨਾਂ ਤੋਂ 1 ਮੀਲ ਲਹਿੰਦੇ ਵੱਲ ਸੀ। ਮੇਰੀ ਪਤਨੀ ਦੀ ਛੋਟੀ ਭੈਣ ਸਨਖਤਰੇ ਵਿਆਹੀ ਹੋਈ ਸੀ। ਅਸਾਂ ਵੀ ਆਪਣੇ ਬੱਚੇ 20 ਸ਼ਾਮ ਨੂੰ ਸਨਖਤਰੇ ਭੇਜ ਦਿੱਤੇ।
ਮੈਂ ਵਾਹੀ ਛੱਡੀ ਹੋਈ ਸੀ। ਮੇਰੇ ਮੁਜ਼ਾਰੇ ਸਨ ਮੁਸਲਮਾਨ ਘੁਮਿਆਰ ਮੀਆਂ ਅੱਲਾ ਦਿੱਤਾ। ਆਪ ਤਾਂ ਖੋਤੇ ਵਾਹੁੰਦਾ ਸੀ, ਪਰ ਉਹਦੇ ਦੋਵੇਂ ਪੁੱਤਰ ਵਾਹੀ ਕਰਦੇ ਸਨ। ਵੀ ਸ਼ਾਮ ਨੂੰ ਉਹ ਸਾਰਾ ਪਰਿਵਾਰ ਮੇਰੇ ਕੋਲ ਆਇਆ। ਅੱਲਾ ਦਿੱਤੇ ਨੇ ਕਿਹਾ, ਸਰਦਾਰ ਜੀ, ਅਸੀਂ 12-13 ਸਾਲ ਤੋਂ ਤੁਹਾਡਾ ਨਮਕ ਖਾ ਰਹੇ ਹਾਂ। ਇਸ ਔਖੇ ਵੇਲੇ ਅਸੀਂ ਕੰਮ ਨਾ ਆਏ ਤਾਂ ਅਸੀਂ ਕੀ ਹੋਏ? ਸੋ ਜੋ ਹੁਕਮ ਕਰੋਗੇ ਅਸੀਂ ਹਾਜ਼ਰ ਹਾਂ। ਮੈਨੂੰ ਉਹਨਾਂ ਉੱਤੇ ਭਰੋਸਾ ਸੀ। ਮੈਂ ਕਿਹਾ, ਮੀਆਂ ਅੱਲਾ ਦਿੱਤਿਆ, ਹਾਲਾਤ ਦਾ ਕੋਈ ਪਤਾ ਨਹੀਂ, ਪਰ ਅੱਜ ਨਹੀਂ ਤਾਂ ਭਲਕੇ ਸਾਨੂੰ ਪਿੰਡ ਛੱਡਣਾ ਹੀ ਪਵੇਗਾ। ਤੁਸੀਂ ਕੁਝ ਕਰ ਸਕਦੇ ਹੋ ਤਾਂ ਸਵੇਰੇ ਸਾਡੀ ਕੁਝ ਮਦਦ ਕਰਨੀ। ਉਹ ਰਾਤ ਕਿਹੋ ਜਿਹੀ ਬੀਤੀ ਸ਼ਬਦਾਂ ਵਿੱਚ ਨਹੀਂ ਬਿਆਨੀ ਜਾ ਸਕਦੀ। ਘਰ ਦੀਆਂ ਕੰਧਾਂ ਦੇ ਪਰਛਾਵਿਆਂ ਓਹਲੇ ਵੀ ਮੌਤ ਲੁਕੀ ਬੈਠੀ ਭਾਸਦੀ ਸੀ। ਸਾਰਾ ਪਿੰਡ ਸਾਰੀ ਰਾਤ ਘਰਾਂ ਦਾ ਸਮਾਨ ਬੰਨ੍ਹਦਾ ਰਿਹਾ। ਮੇਰੀ ਪਤਨੀ ਵੀ ਘਰ ਦੇ ਸਮਾਨ ਦੀਆਂ ਪੰਡਾਂ ਬੰਨ੍ਹਦੀ ਰਹੀ। ਮੇਰੇ ਮਨ ਦੀ ਵੀ ਅਨੋਖੀ ਹਾਲਤ ਸੀ, ਪਰ ਮੈਨੂੰ ਗੁਰੂ ਮਹਾਰਾਜ ਤੇ ਕੁਝ ਅਨੋਖੀ ਕਿਸਮ ਦਾ ਭਰੋਸਾ ਸੀ। ਮੈਂ ਨਿਤਨੇਮ ਕੀਤਾ ਤੇ ਪਹਿਰ ਕੁ ਰਾਤ ਗਈ ਮੰਜੇ ਤੇ ਲੇਟ ਗਿਆ। ਜਪਜੀ ਸਾਹਿਬ ਦਾ ਪਾਠ ਤਾਂ ਮੈਂ ਬਚਪਨ ਤੋਂ ਹੀ ਕਰਦਾ ਆ ਰਿਹਾ ਹਾਂ ਤੇ ਅੰਮ੍ਰਿਤ ਛਕ ਕੇ ਅਤੇ ਢਾਡੀ ਬਣ ਕੇ ਬਾਕੀ ਬਾਣੀਆਂ ਵੀ ਯਾਦ ਕਰ ਲਈਆਂ। ਉਸ ਸਮੇਂ ਤੋਂ ਹੀ ਜਿੰਨਾ ਚਿਰ ਮੈਂ ਨਿਤਨੇਮ ਨਾ ਕਰ ਲਵਾਂ, ਮੇਰਾ ਮਨ ਸ਼ਾਂਤ ਨਹੀਂ ਹੁੰਦਾ। ਕਦੇ ਪਲ ਅੱਖ ਲੱਗ ਜਾਂਦੀ ਤੇ ਕਦੇ ਚਿੰਤਾ ਵਿੱਚ ਜਾਗ ਆ ਗਈ। ਮੇਰੀ ਪਤਨੀ ਘੜੀ ਘੜੀ ਪਿੱਛੋਂ ਆ ਕੇ ਪੁੱਛੇ, ਜੀ ਤੁਸੀਂ ਤਾਂ ਆਰਾਮ ਨਾਲ ਪਏ ਹੋ, ਸਾਹਮਣੇ ਘਰਾਂ ਵਾਲੇ ਤਾਂ ਗੱਡੀ ਲੱਦੀ ਜਾ ਰਹੇ ਨੇ, ਆਪਣਾ ਕੀ ਬਣੇਗਾ? ਮੇਰਾ ਹਰ ਵਾਰ ਇਹ ਉੱਤਰ ਸੀ, ਕਰਤਾਰ ਕੁਰੇ ਵਾਹਿਗੁਰੂ ਤੇ ਭਰੋਸਾ ਰੱਖੋ, ਗੁਰੂ ਭਲੀ ਕਰੇਗਾ। ਠੀਕ ਹੈ, ਜਿੰਨਾ ਅਸੀਂ ਔਖੇ ਸਮੇਂ ਉਸ ਨੂੰ ਯਾਦ ਕਰਦੇ ਹਾਂ, ਸੁੱਖ ਵੇਲੇ ਨਹੀਂ। ਸੂਰਜ ਚੜ੍ਹਦੇ ਨਾਲ ਸਨਖਤਰੇ ਵਾਲਾ ਸੰਬੰਧੀ ਸਰਦਾਰ ਪੂਰਨ ਸਿੰਘ ਗੱਡ ਲੈ ਕੇ ਆ ਗਿਆ। ਉਧਰੋਂ ਅੱਲਾ ਦਿੱਤਾ ਵੀ ਆ ਗਿਆ। ਸਾਡੇ ਕੋਲ ਉਸ ਵੇਲੇ ਇੱਕ ਘੋੜੀ, ਤਿੰਨ ਮਹੀਂ ਤੇ ਇੱਕ ਗਾਂ ਸੀ। ਘਰ ਦਾ ਬਹੁਤਾ ਸਮਾਨ ਗੱਡ ਉੱਤੇ ਲੱਦ ਲਿਆ। ਕੋਈ 40 ਕੁ ਮਣ ਕਣਕ ਤੇ ਕੁਝ ਹੋਰ ਸਮਾਨ ਅੱਲਾ ਦਿੱਤੇ ਦੇ ਪੁੱਤਰਾਂ ਨੇ ਖੋਤਿਆਂ ਉੱਤੇ ਲੱਦ ਲਿਆ। ਮਹੀਂ ਦਾ ਵਾਗੀ ਸੀ ਮੀਆਂ ਮੰਗੂ ਦਾ ਪੁੱਤਰ ਬਰਕਤ, ਉਹਨੇ ਮਹੀਂ ਅੱਗੇ ਲਾ ਲਈਆਂ। ਕਰਤਾਰ ਕੌਰ ਘੋੜੀ ਉੱਤੇ ਸੀ, ਪੂਰਨ ਸਿੰਘ ਗੱਡ ਹੱਕ ਰਿਹਾ ਸੀ ਤੇ ਮੈਂ ਨਾਲ-ਨਾਲ ਪੈਦਲ ਸਾਂ। ਅੱਲਾ ਦਿੱਤਾ, ਮੰਗੂ, ਰੂੜਾ ਤੇ ਕੁਝ ਹੋਰ ਮੁਸਲਮਾਨ ਮੇਰੇ ਨਾਲ ਪਿੰਡ ਦੀ ਹੱਦ ਤੱਕ ਗਏ। ਮੈਂ ਹੌਸਲਾ ਕਰਕੇ ਕਿਹਾ, ਅੱਲਾ ਦਿੱਤਿਆ, ਤੁਸੀਂ ਹੁਣ ਮੁੜੋ, ਤੁਸਾਂ ਮੇਰੇ ਭਰਾਵਾਂ ਵਾਲੀ ਨਿਭਾਈ ਹੈ, ਰੱਬ ਤੁਹਾਡਾ ਭਲਾ ਕਰੇ। ਅੱਲਾ ਦਿੱਤਾ ਮੇਰਾ ਹੱਥ ਫੜ ਕੇ ਕਹਿਣ ਲੱਗਾ, ਸਰਦਾਰ ਜੀ, ਤੁਸੀਂ ਨਹੀਂ, ਅੱਜ ਅਸੀਂ ਇਸ ਪਿੰਡ 'ਚੋਂ ਉੱਜੜ ਚੱਲੇ ਹਾਂ। ਸਾਡਾ ਰਾਜ ਤੁਹਾਡੇ ਨਾਲ ਹੀ ਸੀ, ਪਤਾ ਨਹੀਂ ਨਵੇਂ ਕਿਹੋ ਜਿਹੇ ਆਉਣਗੇ। ਉਹ ਸਮਾਂ ਮੈਨੂੰ ਭੁੱਲਦਾ ਨਹੀਂ। ਮੈਂ ਹੌਸਲੇ ਵਿੱਚ ਸਾਂ ਤੇ ਉਹ ਸਾਰੇ ਰੋ ਰਹੇ ਸਨ। ਫਿਰ ਵਾਰੀ ਆਈ ਮੰਗੂ ਦੀ। ਉਮਰ ਵਿੱਚ ਮੈਥੋਂ ਕਾਫੀ ਵੱਡਾ ਸੀ। ਉਸ ਵੇਲੇ ਉਹਦੀ ਘਰ ਦੀ ਵੀ ਨਾਲ ਸੀ। ਉਹ ਦੋਵੇਂ ਜੀ ਆਪਣੇ ਪੁੱਤਰ ਬਰਕਤ ਦੀ ਬਾਂਹ ਫੜ ਕੇ ਭਰੀਆਂ ਅੱਖਾਂ ਨਾਲ ਕਹਿਣ ਲੱਗੇ, ਸਰਦਾਰ ਜੀ, ਇਹ 11 ਵਰ੍ਹਿਆਂ ਦਾ ਸੀ ਜਦ ਤੁਹਾਡੇ ਮਾਲ ਮਗਰ ਲੱਗਾ ਸੀ। 3 ਸਾਲ ਬੀਤ ਗਏ ਨੇ, ਤੁਸੀਂ ਇਹਨੂੰ ਪੁੱਤਰਾਂ ਵਾਂਗ ਪਾਲਿਆ ਏ, ਪੁੱਤਰਾਂ ਦੇ ਬਰਾਬਰ ਦੁੱਧ ਤੇ ਉਹਨਾਂ ਵਰਗੇ ਹੀ ਕੱਪੜੇ ਦਿੱਤੇ ਨੇ। ਅੱਜ ਤੋਂ ਇਹ ਤੁਹਾਡਾ ਹੋਇਆ, ਇਹਨੂੰ ਅੰਮ੍ਰਿਤ ਛਕਾ ਕੇ ਸਿੱਖ ਬਣਾ ਲਿਓ। ਮੈਂ ਹੈਰਾਨ ਰਹਿ ਗਿਆ। ਉਹਨਾਂ ਦੋਹਾਂ ਨੇ ਮੁੰਡੇ ਦੀ ਬਾਂਹ ਫੜ ਕੇ ਮੇਰੇ ਹੱਥ ਫੜਾ ਦਿੱਤੀ। ਅੱਖਾਂ ਪੂੰਝਦੀ ਮੰਗੂ ਦੀ ਘਰਵਾਲੀ ਬੋਲੀ, ਸਰਦਾਰ ਜੀ, ਮੈਂ ਇਹਨੂੰ 32 ਧਾਰਾਂ ਬਖਸ਼ੀਆਂ, ਅੱਜ ਤੋਂ ਤੁਹਾਡਾ ਹੋਇਆ। ਆਖਰੀ ਵਾਰ ਵਿਛੜਨ ਲੱਗਿਆ ਮੈਂ ਸਾਰਿਆਂ ਨੂੰ ਹੌਸਲਾ ਦਿੰਦਿਆਂ ਕਿਹਾ, ਭਈ ਤੁਸੀਂ ਰੋਂਦੇ ਕਿਉਂ ਹੋ? ਇਹ ਨਾ ਤੁਹਾਡੇ ਵਾਸਤੇ ਨਾ ਮੇਰੇ, ਅੱਲਾ ਦੀ ਰਜ਼ਾ, ਪਰ ਆਪਾਂ ਜਿੰਨਾ ਚਿਰ ਜਿਉਂਦੇ ਹਾਂ ਦਿਲ ਕਰਕੇ ਤਾਂ ਨਹੀਂ ਵਿਛੜ ਚੱਲੇ। ਚਲੋ ਤੁਸੀਂ ਘਰਾਂ ਨੂੰ ਜਾਓ।
ਉਹ ਸਾਰੇ ਅੱਖਾਂ ਪੂੰਝਦੇ ਪਿਛਾਂਹ ਮੁੜ ਗਏ ਤੇ ਅਸੀਂ ਆਪਣੇ ਪੰਧ ਪੈ ਗਏ। ਸਨ ਖਤਰੇ ਤੇ ਕਾਦੀਵਿੰਡ ਦੇ ਸੰਨ ਵਿੱਚ ਨਗਰ ਕਤਲੂਹੀ ਹੈ। ਪਿੰਡ ਦੇ ਲੋਕ ਰਾਹ ਵਿੱਚ ਬੜੇ ਉਦਾਸੇ ਬੈਠੇ ਸਨ। ਅਸੀਂ ਕੋਲ ਦੀ ਲੰਘੇ ਤਾਂ ਇੱਕ ਬਜ਼ੁਰਗ ਨੇ ਬਾਕੀਆਂ ਨੂੰ ਸੁਣਾ ਕੇ ਕਿਹਾ, ਵੇਖੋ ਓਏ, ਹੁਣ ਕੋਈ ਚਾਰਾ ਨਹੀਂ ਜੇ, ਸੀਤਲ ਸਾਹਿਬ ਤੁਰੇ ਜਾ ਰਹੇ ਨੇ ਤਾਂ ਹੁਣ ਤੁਸੀਂ ਵੀ ਘਰਾਂ ਪਿੱਛੇ ਨਾ ਮਰੋ, ਚਲੋ ਤੁਰੋ ਜਿਸ ਪਾਸੇ ਕੋਈ ਆਸਰਾ ਦੀਂਹਦਾ ਜੇ। ਹੱਦ ਤੋਂ ਦੂਰ ਦੇ ਲੋਕ ਤਾਂ ਕਾਫਲੇ ਬਣ ਕੇ ਆਏ ਸਨ, ਪਰ ਹੱਦ ਤੋਂ ਨੇੜੇ ਵਾਲੇ ਇਕੱਲੇ ਦੁਕੱਲੇ ਆਪਣੇ ਰਿਸ਼ਤੇਦਾਰਾਂ ਦਾ ਆਸਰਾ ਤਕਾ ਕੇ ਤੁਰ ਪਏ। ਦੁਪਹਿਰ ਤੱਕ ਅਸੀਂ ਵੀ ਸਰਦਾਰ ਪੂਰਨ ਸਿੰਘ ਦੇ ਘਰ ਸਨਖਤਰੇ ਜਾ ਪਹੁੰਚੇ। ਸਮਾਨ ਰੱਖ ਕੇ ਮੁੜਨ ਲੱਗਿਆਂ ਕਰਮਦੀਨ ਨੇ ਹੱਥ ਜੋੜ ਕੇ ਕਿਹਾ, ਚਾਚਾ ਜੀ, ਅਸੀਂ ਤੁਹਾਡੇ ਬੱਚੇ ਹਾਂ, ਸਾਨੂੰ ਭੁੱਲਿਓ ਨਾ। ਮੈਂ ਉਹਨਾਂ ਦੋਹਾਂ ਭਰਾਵਾਂ ਦੇ ਸਿਰ ਤੇ ਪਿਆਰ ਦਿੰਦਿਆਂ ਕਿਹਾ, ਪੁੱਤਰ, ਮੈਂ ਤੁਹਾਨੂੰ ਕਿਵੇਂ ਭੁੱਲ ਜਾਵਾਂਗਾ, ਰੱਬ ਤੁਹਾਡਾ ਭਲਾ ਕਰੇ। ਉਸ ਵੇਲੇ ਉਹਨਾਂ ਦੋਹਾਂ ਗੱਭਰੂਆਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਮੈਂ ਉਸ ਵੇਲੇ ਸੋਚ ਰਿਹਾ ਸਾਂ, ਜਿਹੜੀ ਇਨਸਾਨੀਅਤ ਸਧਾਰਨ ਮਨੁੱਖਾਂ ਵਿੱਚ ਹੈ, ਉਹ ਕਿਤੇ ਨੀਤੀਵਾਨਾਂ ਵਿੱਚ ਵੀ ਹੁੰਦੀ ਤਾਂ ਇਹ ਮੁਲਕ ਟੁਕੜੇ ਨਾ ਹੁੰਦਾ। ਨੀਤੀਵਾਨਾਂ ਦੀ ਤੰਗ ਦਿਲੀ ਨੇ ਮੁਲਕ ਦੀ ਖੂਬਸੂਰਤੀ ਮਾਰ ਦਿੱਤੀ ਹੈ। ਇਸ ਪਾਸੇ ਆ ਕੇ ਬਰਕਤ 3 ਦਿਨ ਸਾਡੇ ਕੋਲ ਰਿਹਾ। ਉਹ ਬਹੁਤ ਖੁਸ਼ ਸੀ ਕਿ ਉਹ ਸਾਰੀ ਉਮਰ ਸਾਡੇ ਨਾਲ ਹੀ ਰਹੇਗਾ। ਉਸ ਵੇਲੇ ਉਹਦੇ ਸਿਰ ਦੇ ਵਾਲ ਵਾਹਵਾ 6-6 ਇੰਚ ਲੰਮੇ ਸਨ। ਉਹ ਧਾਗੇ ਨਾਲ ਇਕੱਠੇ ਕਰਕੇ ਬੰਨ੍ਹ ਲੈਂਦਾ ਤੇ ਉੱਪਰ ਪਗੜੀ ਬੜੀ ਘੋਟ ਕੇ ਬੰਨ੍ਹਦਾ। ਤੀਸਰੇ ਦਿਨ ਇੱਕ ਅਜਿਹੀ ਘਟਨਾ ਘਟੀ ਜਿਸ ਕਾਰਨ ਮੈਂ ਬਰਕਤ ਨੂੰ ਵਾਪਸ ਭੇਜਣ ਦਾ ਫੈਸਲਾ ਕਰ ਲਿਆ। ਇੱਕ ਬੁੱਢੜਾ ਜਿਹਾ ਫਕੀਰ ਪਾਕਿਸਤਾਨ ਨੂੰ ਜਾ ਰਿਹਾ ਸੀ। ਮਾੜੀ ਜਿਹੀ ਟੈਰ ਸੀ ਉਹਦੇ ਥੱਲੇ। ਪਿੰਡ ਦੇ ਮੁੰਡਿਆਂ ਦੀ ਨਜ਼ਰ ਪੈ ਗਿਆ। ਚਾਰੇ ਪੰਜੇ ਮੁੰਡੇ 15 ਸਾਲ ਤੋਂ ਛੋਟੀ ਉਮਰ ਦੇ ਹੀ ਸਨ। ਐਵੇਂ ਖੇਡ ਵਜੋਂ ਹੀ ਉਹਨਾਂ ਬਰਛੀਆਂ ਮਾਰ ਕੇ ਉਸ ਫਕੀਰ ਨੂੰ ਮਾਰ ਦਿੱਤਾ ਤੇ ਉਹ ਮਰੀ ਜਿਹੀ ਟੈਰ ਖੋਹ ਕੇ ਲੈ ਆਏ। ਮਰਨ ਵਾਲੇ ਦੀ ਸਾਰੀ ਜਾਇਦਾਦ ਨਿਕਲੀ 2-3 ਰੁਪਏ ਦਾ ਭਾਣ, 2 ਕੁ ਸੇਰ ਆਟਾ ਗੁੱਥਲੀ ਵਿੱਚ ਤੇ 2 ਮੈਲੀਆਂ ਜਿਹੀਆਂ ਜੁੱਲੀਆਂ। ਸਾਰੀ ਰਾਤ ਮੈਂ ਸੋਚਦਾ ਰਿਹਾ, ਜੇ ਕਿਸੇ ਨੇ ਬਰਕਤ ਨੂੰ ਮਾਰ ਦਿੱਤਾ ਤਾਂ ਸਾਰੀ ਉਮਰ ਇਹ ਭਾਰ ਮੇਰੀ ਆਤਮਾ ਤੋਂ ਨਹੀਂ ਲਹੇਗਾ। ਅਗਲੇ ਦਿਨ ਮੈਂ ਬਰਕਤ ਨੂੰ ਫੈਸਲਾ ਸੁਣਾਇਆ ਤਾਂ ਉਹ ਕਹੇ, ਮੈਂ ਨਹੀਂ ਜਾਣਾ। ਉਹਨੇ ਬੜੀ ਦ੍ਰਿੜਤਾ ਨਾਲ ਕਿਹਾ, ਐਡੇ ਐਡੇ ਮੇਰੇ ਵਾਲ ਨੇ, ਦਾੜ੍ਹੀ ਹਜੇ ਮੈਨੂੰ ਆਈ ਨਹੀਂ, ਪੁੱਛਣ ਵਾਲਿਆਂ ਨੂੰ ਮੈਂ ਦੱਸਾਂਗਾ ਕਿ ਮੈਂ ਗਿਆਨੀ ਜੀ ਦਾ ਛੋਟਾ ਪੁੱਤਰ ਹਾਂ, ਮੇਰਾ ਨਾਂ ਬਰਕਤ ਸਿੰਘ ਹੈ। ਅਖੀਰ ਮੈਂ ਉਹਨੂੰ ਦਿਲਾਸਾ ਦੇ ਕੇ ਕਿਹਾ, ਜਰਾ ਠੰਡ ਠੰਡੇੜਾ ਹੋ ਲੈਣ ਦੇ, ਜੇ ਦੋਹਾਂ ਸਰਕਾਰਾਂ ਨੇ ਆਗਿਆ ਦੇ ਦਿੱਤੀ ਤਾਂ ਅਸੀਂ ਤੈਨੂੰ ਆਪਣੇ ਕੋਲ ਸੱਦ ਲਵਾਂਗੇ। ਮੁੱਕਦੀ ਗੱਲ ਦੋ ਆਦਮੀ ਨਾਲ ਦੇ ਕੇ ਮੈਂ ਉਹਨੂੰ ਵਾਪਸ ਪਿੰਡ ਭੇਜ ਦਿੱਤਾ। ਸਨ ਖੱਤਰੇ ਅਸਾਂ 10 ਦਿਨ ਗੁਜ਼ਾਰੇ। ਉਹਨਾਂ 10 ਦਿਨਾਂ ਵਿੱਚ ਜ਼ਿੰਦਗੀ ਦਾ ਇੰਨਾ ਤਜਰਬਾ ਹੋਇਆ ਜੋ ਇੱਕ ਜਨਮ ਵਿੱਚ ਵੀ ਹੋਣਾ ਔਖਾ ਹੈ। 22 ਅਗਸਤ ਨੂੰ ਬਾਰਿਸ਼ ਸ਼ੁਰੂ ਹੋ ਗਈ। ਪਿੰਡ ਜਿੱਥੇ ਪਸ਼ੂਆਂ ਨੂੰ ਬਾਰਿਸ਼ ਤੋਂ ਬਚਾਉਣ ਵਾਸਤੇ ਵੀ ਛੱਤਾਂ ਹੈਗੀਆਂ ਸਨ, ਸਨ ਖੱਤਰੇ ਆਪਣਾ ਸਿਰ ਲੁਕਾਉਣ ਵਾਸਤੇ ਵੀ ਨਹੀਂ ਸੀ। ਸਰਦਾਰ ਪੂਰਨ ਸਿੰਘ ਦੇ 3 ਕੋਠੇ ਸਨ ਤੇ ਤਿੰਨੇ ਸਮਾਨ ਨਾਲ ਭਰੇ ਹੋਏ ਸਨ। ਉਸ ਸਮਾਨ ਉੱਤੇ ਹੀ ਉਹਨਾਂ ਦੇ ਤੇ ਸਾਡੇ ਆਣੇ ਸੁੱਤੇ ਪਏ ਸਨ। ਅਸਾਂ ਦੋਹਾਂ ਜੀਆਂ ਸਾਰੀ ਰਾਤ ਮੀਂਹ ਵਿੱਚ ਕੋਠੇ ਦੀ ਛੱਤ ਉੱਤੇ ਕੱਟੀ। ਇੱਕ ਮੰਜੇ ਦੇ ਪੈਂਦ ਤੇ ਸਿਰਹਾਣੇ ਵੱਲ ਦੋ ਮੰਜੇ ਖੜ੍ਹੇ ਕਰਕੇ ਉੱਪਰ ਖੇਸ ਪਾ ਦਿੱਤੇ। ਮੰਜੇ ਦੇ ਸਿਰਹਾਣੇ ਵੱਲ ਮੈਂ ਬੈਠਾ ਸਾਂ, ਪੈਂਦ ਵੱਲ ਮੇਰੀ ਪਤਨੀ ਤੇ ਦੋਹਾਂ ਦੇ ਵਿਚਕਾਰ ਸਾਡੀ ਲੜਕੀ ਮਹਿੰਦਰ ਸੁੱਤੀ ਪਈ ਸੀ। ਇਸ ਨਾਲੋਂ ਵੀ ਇੱਕ ਮਾਰੂ ਘਟਨਾ ਹੋਰ ਹੋਈ।
ਹੋਰ ਹੋਈ। ਹਿਠਾੜ ਦੇ ਪਿੰਡਾਂ ਦਾ ਕਾਫਲਾ ਨਗਰ ਦੇ ਬਾਹਰ ਕਬਰਾਂ ਵਿੱਚ ਬੈਠਾ ਸੀ। 2 ਦਿਨ ਦੇ ਭੁੱਖੇ ਤਿਹਾਏ ਉਹ ਲੋਕ ਨੱਸੇ ਆਏ ਸਨ। ਸਨਖਤਰੇ ਦੀ ਜੂਹ ਕੋਲ ਆ ਕੇ ਉਹ ਭਾਰਤ ਦੀ ਹੱਦ ਵਿੱਚ ਦਾਖਲ ਹੋਏ ਤੇ ਰਾਤ ਵਰ੍ਹਦੇ ਮੀਂਹ ਵਿੱਚ ਉਹਨਾਂ ਕਬਰਾਂ ਵਿੱਚ ਕੱਟੀ। ਕਾਫਲੇ ਦੇ ਨਾਲ ਇੱਕ ਮੁਟਿਆਰ ਨੱਸੀ ਆਈ। ਇੱਥੇ ਆ ਕੇ ਅੱਧੀ ਰਾਤ ਉਸਨੇ ਇੱਕ ਲੜਕੇ ਨੂੰ ਜਨਮ ਦਿੱਤਾ, ਪਰ ਕੁਝ ਮਿੰਟਾਂ ਪਿੱਛੋਂ ਹੀ ਉਸ ਬੱਚੇ ਤੇ ਬੀਬੀ ਨੇ ਪ੍ਰਾਣ ਦੇ ਦਿੱਤੇ। ਸਾਰੀ ਰਾਤ ਉਸ ਪਰਿਵਾਰ ਦੀਆਂ ਚੀਕਾਂ ਸਾਡੇ ਕੰਨਾਂ ਤੱਕ ਪਹੁੰਚਦੀਆਂ ਰਹੀਆਂ। ਇੱਕ ਬਾਰਿਸ਼, ਦੂਸਰਾ ਉਹਨਾਂ ਦੁਖੀਆਂ ਦਾ ਵਿਰਲਾਪ। ਸਾਰੀ ਰਾਤ ਅਸੀਂ ਦੋਹਾਂ ਜੀਆਂ ਬੈਠਿਆਂ ਅੱਖਾਂ ਵਿੱਚ ਦੀ ਗੁਜ਼ਾਰੀ। ਮੇਰਾ ਨਾਵਲ ਈਚੋ ਗਿੱਲ ਨਹਿਰ ਤੱਕ ਵਿੱਚ ਭਿੱਖੀਵਿੰਡ ਦੀ ਘਟਨਾ ਦਾ ਵਰਣਨ ਇਸੇ ਹੋਈ ਘਟਨਾ ਦਾ ਹਵਾਲਾ ਹੈ। ਦਿਨ ਦਾ ਚਾਨਣ ਹੋਇਆ ਤਾਂ ਮੈਂ ਆਪ ਉਹ ਥਾਂ ਵੇਖਣ ਗਿਆ। ਮੇਰੇ ਸਾਹਮਣੇ ਘਰਦਿਆਂ ਨੇ ਉਸ ਬੀਬੀ ਨੂੰ ਉੱਪਰਲੇ ਲੀੜੇ ਵਿੱਚ ਵਲੇਟ ਕੇ ਤੇ ਬਾਲ ਉਸ ਦੀ ਛਾਤੀ ਤੇ ਲਟਾ ਕੇ ਮਿੱਟੀ ਥੱਲੇ ਦੱਬ ਦਿੱਤਾ। ਉਸ ਵੇਲੇ ਘਰਦਿਆਂ ਦਾ ਵਿਰਲਾਪ ਸੁਣਿਆ ਨਹੀਂ ਸੀ ਜਾਂਦਾ। ਹਜੇ ਤੱਕ ਜਦ ਉਹ ਨਜ਼ਾਰਾ ਮੇਰੀਆਂ ਖਿਆਲੀ ਅੱਖਾਂ ਸਾਹਮਣੇ ਆਉਂਦਾ ਹੈ ਤਾਂ ਮੇਰਾ ਦਿਲ ਭਰ ਆਉਂਦਾ ਹੈ। ਉਸ ਦਾ ਭਾਣਾ। ਅੰਕ 31। ਸਨ ਖਤਰੇ ਅਸੀਂ ਬਹੁਤਾ ਚਿਰ ਨਹੀਂ ਸਾਂ ਟਿਕ ਸਕਦੇ। ਉੱਥੇ ਮੁਸਲਮਾਨਾਂ ਦੀ ਕੋਈ ਜਾਇਦਾਦ ਨਹੀਂ ਸੀ, ਨਾਲੇ ਹੱਦ ਦੇ ਨੇੜੇ ਮੈਂ ਬੈਠਣਾ ਵੀ ਨਹੀਂ ਸਾਂ ਚਾਹੁੰਦਾ, ਪਰ ਅਗਾਂਹ ਬਿਨਾਂ ਕੋਈ ਆਸਰਾ ਤਕਾਏ ਅਸੀਂ ਉੱਥੇ ਤੁਰ ਵੀ ਨਹੀਂ ਸਾਂ ਸਕਦੇ। ਪਿੰਡ ਮੂਸੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਮੇਰਾ ਮਿੱਤਰ ਸਰਦਾਰ ਗੁਰਦਿੱਤ ਸਿੰਘ ਸੀ। ਉਹਨਾਂ ਦੀ ਮਾਤਾ ਤੇ ਮੇਰੇ ਮਾਤਾ ਜੀ ਘਰਾਂ ਵਿੱਚੋਂ ਭੈਣਾਂ ਲੱਗਦੀਆਂ ਸਨ। ਮੈਂ ਸਵੇਰੇ ਘੋੜੀ ਤੇ ਤੁਰਿਆ ਤੇ ਦੁਪਹਿਰ ਤੱਕ ਉੱਥੇ ਜਾ ਪੁੱਜਾ। ਸਰਦਾਰ ਗੁਰਦਿੱਤ ਸਿੰਘ ਬੜੇ ਪਿਆਰ ਨਾਲ ਮਿਲੇ। ਪਹਿਲਾਂ ਤਾਂ ਉਹਨਾਂ ਸਾਡੇ ਉਜੜਨ ਦਾ ਅਫਸੋਸ ਪ੍ਰਗਟ ਕੀਤਾ ਤੇ ਫਿਰ ਸਾਡੇ ਭਵਿੱਖ ਬਾਰੇ ਵਿਚਾਰਾਂ ਹੋਣ ਲੱਗੀਆਂ। ਅੰਤ ਇਹ ਫੈਸਲਾ ਹੋਇਆ ਕਿ ਅਸੀਂ ਸਨਖਤਰਾ ਛੱਡ ਕੇ ਉਹਨਾਂ ਕੋਲ ਪੁੱਜੀਏ ਤੇ ਅਗਾਂਹ ਬਾਰੇ ਫਿਰ ਵਿਚਾਰਿਆ ਜਾਵੇਗਾ। ਉਸੇ ਰਾਤ ਮੈਂ ਵਾਪਸ ਸਨਖਤਰੇ ਪਰਤ ਆਇਆ। ਅਗਲੇ ਦਿਨ ਅਸੀਂ ਉੱਥੋਂ ਤਿਆਰੀ ਕਰ ਲਈ। ਦੋ ਗੱਡਾਂ ਉੱਤੇ ਸਮਾਨ ਲੱਦ ਕੇ ਅਸੀਂ ਸਵਖਤੇ ਹੀ ਤੁਰ ਪਏ। ਸਰਦਾਰ ਪੂਰਨ ਸਿੰਘ ਤੇ ਮੇਰੇ ਦੋਵੇਂ ਵੱਡੇ ਲੜਕੇ ਸਮਾਨ ਨਾਲ ਤੁਰੇ। ਛੋਟੇ ਦੋਵੇਂ ਬੱਚੇ ਤੇ ਕਰਤਾਰ ਕੌਰ ਘੋੜੀ ਤੇ ਸਨ ਤੇ ਮੈਂ ਸਾਈਕਲ ਤੇ। ਪਿੰਡੋਂ ਮੀਲ ਕੁ ਹੀ ਦੂਰ ਗਏ ਸਾਂ ਕਿ ਸਾਈਕਲ ਦੇ ਦੋਵੇਂ ਪਹੀਏ ਪੰਕਚਰ ਹੋ ਗਏ। ਸਨਖਤਰੇ ਤੋਂ ਨਗਰ ਮੂਸੇ ਲਗਭਗ 20 ਮੀਲ ਤੇ ਤੇ ਰਾਹ ਵਿੱਚ ਬਹੁਤ ਥਾਈਂ ਗੋਡੇ-ਗੋਡੇ ਪਾਣੀ ਖੜ੍ਹਾ ਸੀ। ਉਹ 20 ਮੀਲ ਮੈਂ ਸਾਈਕਲ ਰੇੜ੍ਹ ਕੇ ਪੈਦਲ ਕੀਤਾ। ਅਸੀਂ ਤਾਂ ਰਾਤ ਤੱਕ ਮੂਸੀ ਪਹੁੰਚ ਗਏ, ਪਰ ਸਮਾਨ ਵਾਲੇ ਅਗਲੇ ਦਿਨ ਪਿਛਲੇ ਪੈਰ ਅੱਪੜੇ। ਰਾਹ ਵਿੱਚ ਇੱਕ ਹੋਰ ਦਿਲ ਤੇ ਚੋਟ ਕਰਨ ਵਾਲੀ ਘਟਨਾ ਵਾਪਰ ਗਈ। ਨਗਰ ਛੀਨੇ ਦੇ ਰਹਿਣ ਵਾਲੀ ਮੇਰੀ ਵੱਡੀ ਭਰਜਾਈ ਰਾਹ ਵਿੱਚ ਮਿਲ ਪਈ। ਉਹ ਮੇਰੀ ਸਕੀ ਮਾਸੀ ਦੀ ਨੂੰਹ ਸੀ। ਉਹਨੇ ਮੈਨੂੰ ਜਿਵੇਂ ਤਾਅਨੇ ਨਾਲ ਕਿਹਾ, "ਵੇ ਹੁਣ ਸੁਣਾ, ਉਦੋਂ ਸਟੇਜ ਤੇ ਬਾਹੀਂ ਖੜ੍ਹੀਆਂ ਕਰ ਕਰ ਕਿਹਾ ਕਰਦਾ ਸੈਂ ਆਜ਼ਾਦੀ ਲੈਣੀ ਹੈ, ਹੁਣ ਕਿਹੋ ਜਿਹੀ ਆਜ਼ਾਦੀ ਮਿਲੀ?" ਮੈਂ ਅੱਗੋਂ ਇੰਨਾ ਹੀ ਉੱਤਰ ਦਿੱਤਾ, "ਭਰਜਾਈ ਜੀ, ਫਿਕਰ ਨਾ ਕਰੋ, ਤੁਹਾਡੇ ਬੂਹੇ ਤੇ ਨਹੀਂ ਆਉਂਦੇ, ਜੋ ਸਿਰ ਪਈ ਹੈ ਮਰਦਾਂ ਵਾਂਗ ਕੱਟਾਂਗੇ।" ਮੈਂ ਸਰਦਾਰ ਪੂਰਨ ਸਿੰਘ ਦਾ ਅਹਿਸਾਨ ਨਹੀਂ ਭੁਲਾ ਸਕਦਾ। ਉਹਨਾਂ ਸਾਡੀ ਬਹੁਤ ਮਦਦ ਕੀਤੀ, ਨਹੀਂ ਤਾਂ ਉਸ ਸਮੇਂ ਕਈ ਨਿੱਘਦੇ ਤੋਂ ਨਿੱਘਦੇ ਰਿਸ਼ਤੇਦਾਰਾਂ ਨੇ ਅੱਖਾਂ ਫੇਰ ਲਈਆਂ ਸਨ। ਸਾਡਾ ਸਮਾਨ ਮੂਸੀ ਪਹੁੰਚਾ ਕੇ ਅਗਲੇ ਦਿਨ ਉਹ ਵਾਪਸ ਪਿੰਡ ਪਰਤ ਗਏ। ਪਰਿਵਾਰ ਨੂੰ ਮੂਸੀ ਛੱਡ ਕੇ ਮੈਂ ਤਰਨਤਾਰਨ ਪੁੱਜਾ। ਉੱਥੇ ਨਗਰ ਸ਼ਹਾਬਪੁਰੇ ਦੇ ਰਹਿਣ ਵਾਲੇ ਮੇਰੇ ਮਿੱਤਰ ਭਾਈ ਉੱਤਮ ਸਿੰਘ ਜੀ ਦੇ ਪਿੰਡ ਦੇ ਨੰਬਰਦਾਰ ਸਰਦਾਰ ਸੋਹਣ ਸਿੰਘ ਮਿਲ ਪਏ। ਉਹਨਾਂ ਦੋਹਾਂ ਨੇ ਬੜਾ ਜ਼ੋਰ ਦਿੱਤਾ ਕਿ ਮੈਂ ਪੱਕੇ ਤੌਰ ਤੇ ਪਿੰਡ ਦੇ ਵਿੱਚ ਵਸ ਜਾਵਾਂ। ਉੱਥੇ ਮੁਸਲਮਾਨਾਂ ਦੀ ਕਾਫੀ ਜ਼ਮੀਨ ਸੀ। ਜੋ ਕੁਦਰਤ ਨੂੰ ਮਨਜ਼ੂਰ, ਅਸੀਂ ਮੂਸਿਆਂ ਤੋਂ ਸਮਾਨ ਚੱਕਿਆ ਤੇ 6 ਸਤੰਬਰ ਨੂੰ ਸ਼ਹਾਬਪੁਰੇ ਜਾ ਡੇਰੇ ਲਾਏ। ਮੁਸਲਮਾਨਾਂ ਦਾ ਇੱਕ ਕੱਚਾ ਪਰ ਖੁੱਲ੍ਹਾ ਮਕਾਨ ਮੱਲ ਲਿਆ। 2-3 ਦਿਨ ਤਰਨ ਤਾਰਨ ਫੇਰੇ ਮਾਰ ਕੇ ਉੱਪਰ ਲਿਖੇ ਦੋਹਾਂ ਮਿੱਤਰਾਂ ਦੀ ਮਦਦ ਨਾਲ ਸ਼ਹਾਬਪੁਰੇ ਵਿੱਚ ਕੁਝ ਜ਼ਮੀਨ ਵੀ ਅਲਾਟ ਕਰਾ ਲਈ। ਕੁਝ ਜ਼ਮੀਨ ਖਾਲੀ ਸੀ ਤੇ ਕੁਝ ਵਿੱਚ ਝੋਨਾ ਤੇ ਕਮਾਦ ਖੜ੍ਹਾ ਸੀ। ਨਗਰ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ। ਭਾਈ ਉੱਤਮ ਸਿੰਘ ਪਹਿਲਾਂ ਤੋਂ ਹੀ ਮੇਰੇ ਮਿੱਤਰ ਸਨ। ਸਰਦਾਰ ਸੋਹਣ ਸਿੰਘ ਨੰਬਰਦਾਰ ਵੀ ਮਿੱਤਰਾਂ ਵਾਂਗ ਪੇਸ਼ ਆਏ। ਉਹਨਾਂ ਮੁਸਲਮਾਨਾਂ ਦਾ ਕੁਝ ਸਮਾਨ, ਕੱਪੜੇ, ਮੰਜੇ, ਭਾਂਡੇ ਤੇ ਕੁਝ ਦਾਣੇ ਸਾਂਝੇ ਥਾਂ ਇਕੱਠਾ ਕੀਤਾ ਹੋਇਆ ਸੀ। ਉਹਨਾਂ ਬੜੇ ਪਿਆਰ ਨਾਲ ਕਿਹਾ ਕਿ ਮੈਂ ਆਪਣੀ ਲੋੜ ਅਨੁਸਾਰ ਉਸ ਵਿੱਚੋਂ ਲੈ ਲਵਾਂ, ਪਰ ਮੈਂ ਬੜੀ ਨਿਮਰਤਾ ਨਾਲ ਇਨਕਾਰ ਕਰ ਦਿੱਤਾ। ਮੈਂ ਕਿਹਾ, ਸਰਦਾਰ ਸੋਹਣ ਸਿੰਘ ਜੀ, ਅਸੀਂ ਘਰੋਂ ਨਿਕਲੇ ਜ਼ਰੂਰ ਹਾਂ, ਪਰ ਗੁਰੂ ਦੀ ਕਿਰਪਾ ਨਾਲ ਅਸੀਂ ਕੋਈ ਤਕਲੀਫ ਨਹੀਂ ਵੇਖੀ। ਘਰ ਦਾ ਬਹੁਤ ਸਾਰਾ ਸਮਾਨ, ਮੰਜੇ, ਬਿਸਤਰੇ, ਬਰਤਨ ਆਦਿ ਅਸੀਂ ਨਾਲ ਲੈ ਆਏ ਹਾਂ। ਵੇਖਦੇ ਹੋ, ਸਾਲ ਦੇ ਖਾਣ ਜੋਗੀ ਕਣਕ ਵੀ ਸਾਡੀ ਘਰ ਦੀ ਹੈ। ਮੈਂ ਸਾਰੇ ਭਰਾਵਾਂ ਦਾ ਧੰਨਵਾਦੀ ਹਾਂ, ਤੁਸੀਂ ਮੇਰਾ ਇਹਦਾ ਮਾਣ ਕੀਤਾ ਹੈ। ਬਾਕੀ ਇਸ ਸਮਾਨ ਉੱਤੇ ਉਹਨਾਂ ਲੋਕਾਂ ਦਾ ਹੱਕ ਹੈ ਜੋ ਘਰਾਂ ਤੋਂ ਖਾਲੀ ਹੱਥ ਆਏ ਹਨ। ਨਗਰ ਦੇ ਬਹੁਤ ਸਾਰੇ ਸੱਜਣ ਖੁਸ਼ ਸਨ ਕਿ ਮੈਂ ਸਦਾ ਵਾਸਤੇ ਉਹਨਾਂ ਵਿੱਚ ਹੀ ਰਹਾਂਗਾ। ਉਹਨਾਂ 5-7 ਹਲ ਇਕੱਠੇ ਕਰਕੇ ਉਸ ਜ਼ਮੀਨ ਵਿੱਚ ਕਣਕ ਬੀਜ ਦਿੱਤੀ ਜੋ ਖਾਲੀ ਸਾਨੂੰ ਅਲਾਟ ਹੋਈ ਸੀ। ਮੇਰਾ ਬਹੁਤਾ ਸਮਾਂ ਤਰਨ ਤਾਰਨ ਜਾਂ ਅੰਮ੍ਰਿਤਸਰ ਗੁਜ਼ਰਦਾ। ਮੈਂ ਸ਼ਾਮ ਨੂੰ ਘਰ ਪਰਤਦਾ ਤਾਂ ਇੱਕੋ ਇੱਕ ਗੱਲੋਂ ਮੇਰਾ ਮਨ ਬਹੁਤ ਦੁਖਦਾ। ਘਰ ਹੁੰਦਿਆਂ ਮੇਰੇ ਬੱਚਿਆਂ ਨੇ ਕਦੇ ਕਿਸੇ ਕੰਮ ਨੂੰ ਹੱਥ ਨਹੀਂ ਸੀ ਲਾਇਆ। ਉਹ ਸਵੇਰੇ ਸਕੂਲ ਨੂੰ ਜਾਂਦੇ ਤਾਂ ਨੌਕਰ ਘੋੜੀ ਤੇ ਕਾਠੀ ਪਾ ਕੇ ਦਿੰਦਾ। ਸ਼ਾਮ ਨੂੰ ਵਾਪਸ ਆਇਆਂ ਹੀ ਨੌਕਰ ਨੇ ਘੋੜੀ ਨੂੰ ਸੰਭਾਲਣਾ। ਪਰ ਇੱਥੇ ਮੇਰੇ ਬੱਚਿਆਂ ਨੂੰ ਮਹੀਂ ਵਾਸਤੇ ਖੇਤਾਂ ਵਿੱਚੋਂ ਘਾਹ ਵੱਢ ਕੇ ਲਿਆਉਣਾ ਪੈਂਦਾ ਸੀ। ਫਿਰ ਵੀ ਪਰਮਾਤਮਾ ਦਾ ਸ਼ੁਕਰ ਕਰਦੇ ਸਾਂ। ਉਹਨਾਂ ਦਿਨਾਂ ਵਿੱਚ ਮੈਥੋਂ ਬਹੁਤ ਉੱਚੀ ਹੈਸੀਅਤ ਵਾਲੇ ਪਾਟੇ ਕੱਪੜੇ ਪਾਈ ਫਿਰਦੇ ਸਨ ਤੇ ਅਣਚੋਪੜੀ ਰੋਟੀ ਖਾਂਦੇ ਸਨ ਤੇ ਸਾਡੇ ਕੋਲ ਤਾਂ ਬਹੁਤ ਕੁਝ ਸੀ, ਸਭ ਗੁਰੂ ਦੀ ਮਿਹਰ। ਘਰੋਂ ਨਿਕਲੇ ਸਾਂ ਤਾਂ ਮੇਰੇ ਕੋਲ ਸਿਰਫ 1000 ਰੁਪਈਆ ਨਗਦ ਸੀ। ਅੰਮ੍ਰਿਤਸਰੋਂ ਮੈਂ ਕਿਤਾਬਾਂ ਦਾ 4000 ਲੈਣਾ ਸੀ। ਮੈਂ ਹਫ਼ਤੇ ਵਿੱਚ 2-3 ਗੇੜੇ ਮਾਰਦਾ, ਪਰ ਦੁਕਾਨਦਾਰ ਲਾਰਾ ਲੱਪਾ ਲਾ ਛੱਡਦਾ। ਇੱਕ ਦਿਨ ਮੈਂ ਤੰਗ ਪੈ ਕੇ ਕਿਹਾ ਕਿ ਮੇਰੀਆਂ ਕਿਤਾਬਾਂ ਵਾਪਸ ਕਰ ਦਿਓ। ਇਸ ਗੱਲ ਤੋਂ ਉਹ ਕੁਝ ਜਰਕ ਗਏ। ਉਹਨੇ ਕਿਹਾ, ਤੁਹਾਡਾ 4000 ਦੇਣਾ ਹੈ, 1000 ਹੋਰ ਛੱਡ ਦਿਓ ਤੇ ਪਰਸੋਂ 3000 ਨਗਦ ਲੈ ਲਵੋ। ਸਮੇਂ ਦੀ ਮਜਬੂਰੀ ਸੀ, ਮੈਂ ਉਹਨਾਂ ਦੀ ਇਹ ਸ਼ਰਤ ਮੰਨ ਲਈ। ਮੈਂ ਸੋਚਿਆ ਇੰਨੇ ਨਾਲ 6 ਮਹੀਨੇ ਲੰਘ ਜਾਣਗੇ, ਫਿਰ ਰੱਬ ਦਾਤਾ ਹੈ। ਅਖਾਣ ਹੈ, ਬਿਜਲੀ ਕੜਕੇ ਤਾਂ ਪਹਿਲਾਂ ਬੁਲਬੁਲ ਦੇ ਆਲ੍ਹਣੇ ਤੇ ਪੈਂਦੀ ਹੈ। ਸਾਡੇ ਨਵੇਂ ਵਜ਼ੀਰਾਂ ਨੇ ਰਾਜ ਭਾਗ ਸੰਭਾਲਿਆ ਤਾਂ ਪਹਿਲਾ ਹੁਕਮ ਸਾਡੇ ਵਾਸਤੇ ਇਹ ਹੋਇਆ ਕਿ ਲਾਹੌਰੀਆਂ ਨੂੰ ਤਹਿਸੀਲ ਤਰਨ ਤਾਰਨ ਤੇ ਅੰਮ੍ਰਿਤਸਰ ਵਿੱਚ ਨਹੀਂ ਬੈਠਣ ਦੇਣਾ। ਮੇਰੀ ਜ਼ਮੀਨ ਕਿਸੇ ਲਾਇਲਪੁਰ ਤੋਂ ਆਏ ਸੱਜਣ ਨੂੰ ਅਲਾਟ ਕਰ ਦਿੱਤੀ। ਆਪਣਾ ਕਬਜ਼ਾ ਕਰਨ ਵਾਸਤੇ ਉਹਨਾਂ ਖੜ੍ਹੀ ਕਣਕ ਵਿੱਚ ਜਾ ਹਲ ਜੁਤੇ। ਪਤਾ ਲੱਗਣ ਤੇ ਮੈਂ ਗਿਆ ਤੇ ਬੜੀ ਸ਼ਾਂਤ ਸੁਰ ਵਿੱਚ ਕਿਹਾ, ਸਿੰਘੋ, ਇਹ ਚੱਪਾ ਚੱਪਾ ਖੜ੍ਹੀ ਕਣਕ ਕਾਹਨੂੰ ਉਜਾੜਦੇ ਹੋ? ਤੁਹਾਨੂੰ ਅਲਾਟ ਹੋ ਗਈ ਹੈ ਤਾਂ ਤੁਸੀਂ ਖੜ੍ਹੀ ਸੰਭਾਲ ਲਵੋ। ਖੈਰ, ਉਹਨਾਂ ਹਲ ਖਿਲਾਰ ਦਿੱਤੇ। ਅਗਲਾ ਹਾਲੀ ਕਹਿਣ ਲੱਗਾ, ਗਿਆਨੀ ਜੀ, ਇਹ ਸਾਨੂੰ ਅਲਾਟ ਹੋ ਗਈ ਹੈ, ਵੈਸੇ ਅਸੀਂ ਤੁਹਾਨੂੰ ਬੀਜ ਦਾ ਤੇ ਜੋਤਰਿਆਂ ਦਾ ਮੁੱਲ ਦੇ ਦਿੰਦੇ ਹਾਂ। ਮੈਂ ਹੱਸ ਕੇ ਕਿਹਾ, ਮੈਂ ਹੁਣ ਤੁਹਾਥੋਂ 2 ਮਣ ਕਣਕ ਤੇ 4 ਜੋਤਰਿਆਂ ਦਾ ਮੁੱਲ ਲੈ ਲਵਾਂ? ਜਿੱਥੇ ਇੰਨਾ ਕੁਝ ਛੱਡ ਆਏ ਹਾਂ, ਉੱਥੇ ਇਸ ਦੀ ਕੀ ਕੀਮਤ ਹੈ, ਸੰਭਾਲੋ ਤੁਸੀਂ।
ਅਗਲੇ ਦਿਨ ਮੈਂ ਭਾਈ ਉੱਤਮ ਸਿੰਘ ਤੇ ਨੰਬਰਦਾਰ ਸੋਹਣ ਸਿੰਘ ਤਹਿਸੀਲੇ ਗਏ। ਅੱਗੋਂ ਤਹਿਸੀਲਦਾਰ ਸੀ ਸਰਦਾਰ ਹਰਬੰਸ ਸਿੰਘ। ਉਹ ਉਹਨਾਂ ਸੱਜਣਾਂ ਦਾ ਚੰਗਾ ਜਾਣੂ ਸੀ। ਉਸ ਨੇ ਸਾਡੀ ਸਾਰੀ ਗੱਲ ਸੁਣ ਕੇ ਕਿਹਾ, ਗਿਆਨੀ ਜੀ, ਇੱਥੇ ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ। ਮੇਰੀ ਤਬਦੀਲੀ ਜੀਰੇ ਹੋ ਗਈ ਹੈ, ਉੱਥੇ ਮੇਰੇ ਕੋਲ ਆ ਜਾਇਓ, ਮੈਂ ਹਰ ਤਰ੍ਹਾਂ ਮਦਦ ਕਰਾਂਗਾ। ਸਰਦਾਰਨੀ ਦੇ ਪੇਕੇ ਨਗਰ ਪੜਾਣਾ ਵਿੱਚ ਹਨ। ਮੈਂ ਉਹਨਾਂ ਦੇ ਵੱਡੇ ਭਰਾ ਨੂੰ ਚਿੱਠੀ ਲਿਖ ਦਿੱਤੀ। ਉਹ ਚਿੱਠੀ ਮਿਲਦਿਆਂ ਸਾਰ ਆ ਗਏ। ਭਾਵੇਂ ਉਹ ਮੈਥੋਂ ਉਮਰ ਵਿੱਚ ਵੀ ਤੇ ਦਰਜੇ ਵਿੱਚ ਵੀ ਵੱਡੇ ਸਨ, ਪਰ ਉਹ ਸਾਰੀ ਉਮਰ ਮੇਰਾ ਆਦਰ ਇਉਂ ਕਰਦੇ ਰਹੇ ਜਿਵੇਂ ਮੈਂ ਵੱਡਾ ਹੁੰਦਾ ਹਾਂ। ਉਹਨਾਂ ਬੜੇ ਪਿਆਰ ਨਾਲ ਕਿਹਾ, ਭਾਈਆ ਜੀ, ਜਿੰਨਾ ਚਿਰ ਤੁਹਾਨੂੰ ਪੱਕੀ ਤਰ੍ਹਾਂ ਕਿਤੇ ਜ਼ਮੀਨ ਨਹੀਂ ਮਿਲਦੀ, ਓਨਾ ਚਿਰ ਬੱਚਿਆਂ ਨੂੰ ਮੈਂ ਆਪਣੇ ਕੋਲ ਲੈ ਜਾਂਦਾ ਹਾਂ, ਉਹ ਵੀ ਤੁਹਾਡਾ ਹੀ ਘਰ ਹੈ। ਮੈਂ ਕਿਹਾ, ਦਲਬੀਰ ਸਿਆਂ, ਪਰ ਮੇਰੀ ਇੱਕ ਸ਼ਰਤ ਹੈ, ਅਸੀਂ ਕਿਸੇ ਸਿਰ ਭਾਰ ਨਹੀਂ ਬਣਨਾ ਚਾਹੁੰਦੇ, ਸੋ ਅਸੀਂ ਆਪਣੀ ਰੋਟੀ ਵੱਖਰੀ ਪਕਾਵਾਂਗੇ। ਉਹਨੇ ਅੱਗੋਂ ਉੱਤਰ ਦਿੱਤਾ, ਜਿਵੇਂ ਤੁਹਾਡੀ ਮਰਜ਼ੀ, ਪਰ ਮੈਂ ਭਲਕੇ ਤੁਹਾਨੂੰ ਨਾਲ ਲੈ ਜਾਣਾ ਏ। ਅਗਲੇ ਦਿਨ ਕਾਫਲਾ ਗਾਂਹ ਤੁਰ ਪਿਆ। ਨਗਰ ਵਾਲਿਆਂ ਨੇ ਮੁਸਲਮਾਨਾਂ ਦੀ ਰਹੀ ਹੋਈ ਇੱਕ ਮਾੜੀ ਜਿਹੀ ਗੱਡ, ਇੱਕ ਬਲਦ ਤੇ ਇੱਕ ਝੋਟਾ ਲੈ ਲਿਆ। ਕਣਕ ਅਸੀਂ ਉੱਥੇ ਵੇਚ ਦਿੱਤੀ ਤੇ ਬਾਕੀ ਦਾ ਸਮਾਨ ਲੈ ਕੇ ਸਵਖਤੇ ਹੀ ਤੁਰ ਪਏ। ਇੱਕ ਰਾਤ ਅਸੀਂ ਹਰੀਕੇ ਪੱਤਨ ਤੇ ਕੱਟੀ। ਅਗਲੇ ਦਿਨ ਬੇੜੀ ਰਾਹੀਂ ਦਰਿਆ ਪਾਰ ਕੀਤਾ। ਮਖੂ ਤੋਂ 2 ਕੁ ਮੀਲ ਅੱਗੇ ਗਏ ਤਾਂ ਰਾਤ ਪੈ ਗਈ। ਮੁਸਾਫਰਾਂ ਨੇ ਸੜਕ ਤੇ ਹੀ ਡੇਰੇ ਲਾ ਦਿੱਤੇ। ਦਲਬੀਰ ਸਿੰਘ ਸਾਨੂੰ ਉੱਥੇ ਛੱਡ ਕੇ ਨੇੜੇ ਦੇ ਪਿੰਡ ਜੱਗੇ ਵਾਲੇ ਗਿਆ। ਉੱਥੇ ਉਸ ਦੀ ਛੋਟੀ ਭੈਣ ਆ ਕੇ ਬੈਠੀ ਹੋਈ ਸੀ। ਉਹ ਵੀ ਸਾਡੇ ਵਾਂਗ ਪਾਕਿਸਤਾਨ ਚੋਂ ਆਏ ਸਨ। ਦਲਬੀਰ ਸਿੰਘ ਉੱਥੋਂ ਰੋਟੀਆਂ ਪਕਵਾ ਲਿਆਇਆ, ਪਰ ਪਾਣੀ ਕਿਤੋਂ ਨਾ ਮਿਲੇ। ਆਸੇ-ਪਾਸੇ ਦੇ ਸਾਰੇ ਖੂਹ ਲੋਥਾਂ ਨਾਲ ਭਰੇ ਪਏ ਸਨ। ਮੈਂ ਸਰਦਾਰਨੀ ਨੂੰ ਕਿਹਾ, ਮਹੀ ਵੇਖੋ। ਉਹਨਾਂ ਅੱਗੋਂ ਉਦਾਸ ਸੁਰ ਵਿੱਚ ਕਿਹਾ, ਜੀ ਸਾਰਾ ਦਿਨ ਭੁੱਖੀਆਂ ਤਿਹਾਈਆਂ ਤੁਰ ਆਈਆਂ ਨੇ, ਇੰਨਾ ਕਿੱਥੇ ਮਿਲਣਾ ਏ? ਪਰ ਗੁਰੂ ਦੀ ਕਿਰਪਾ ਤਿੰਨੇ ਮਹੀਂ ਮਿਲ ਪਈਆਂ। ਅਸੀਂ ਸਾਰਾ ਪਰਿਵਾਰ ਰੋਟੀ ਖਾਣ ਬੈਠੇ। ਮੈਂ ਕਿਹਾ, ਕਰਤਾਰ ਕੁਰੇ, ਰੱਬ ਦੇ ਰੰਗ ਵੇਖੋ। ਇੱਕ ਪਾਸੇ ਅੱਜ ਰੋਟੀ ਨਾਲ ਪਾਣੀ ਨਸੀਬ ਨਹੀਂ, ਪਰ ਦੂਜੇ ਪੱਖੋਂ ਸੋਚੋ ਪਾਣੀ ਦੀ ਥਾਂ ਦੁੱਧ ਵਾਧੂ ਹੈ, ਉਸ ਉੱਤੇ ਭਰੋਸਾ ਰੱਖੋ, ਉਸ ਨੂੰ ਸਭ ਦਾ ਫਿਕਰ ਹੈ। ਅਗਲੇ ਦਿਨ ਅਸੀਂ ਪੜਾਣੇ ਜਾ ਡੇਰੇ ਲਾਏ। ਉਸ ਦਿਨ 1947 ਦੇ ਨਵੰਬਰ ਦੀ 26 ਤਰੀਕ ਸੀ। ਅਗਲੇ ਦਿਨ ਪੰਧ ਦਾ ਥਕੇਵਾਂ ਲਾਹਿਆ ਤੇ ਅਗਲੇਰੇ ਦਿਨ ਮੈਂ ਜੀਰੇ ਸਰਦਾਰ ਹਰਬੰਸ ਸਿੰਘ ਤਹਿਸੀਲਦਾਰ ਦੇ ਮੱਥੇ ਜਾ ਲੱਗਾ। ਧੰਨਵਾਦ।